ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਨੇਗੇ ਅਮਰਜੀਤ ਮਹਿਤਾ, ਉਹਨਾਂ ਦੇ ਬੇਟੇ ਨੂੰ ਨਰੂਆਣਾ ਪਿੰਡ ਹੈਗਾ ਤੇ ਬਠਿੰਡੇ ਦੇ ਕੋਲੇ, ਉੱਥੇ ਜਿਹੜੀ ਪ੍ਰਾਈਮ ਲੈਂਡ ਹੈ, ਬਹੁਤ ਕਰੋੜੀ ਜ਼ਮੀਨ ਹੈ, ਉਹ ਰੈੱਡ ਕਰਾਸ ਨੇ ਜ਼ਮੀਨ ਹੈਗੀ ਆ ਉਹ 30 ਸਾਲਾਂ ਵਾਸਤੇ 11 ਕਿੱਲੇ ਉਹ ਲੀਜ਼ ਤੇ ਦਿੱਤੀ ਚੇਅਰਮੈਨ ਸਾਹਿਬ ਦੇ ਬੇਟੇ ਨੂੰ, ਤੇ ਜਿਹੜਾ ਹੈਗਾ ਕਮਰਸ਼ੀਅਲ ਕੰਮ ਦੇ ਲਈ, ਤੇ ਕਿਰਾਇਆ ਹੈਗਾ ਸਿਰਫ 90,000 ਰੁਪਏ ਕਿੱਲਾ।
ਹਰ ਸਾਲ ਦੇ ਨੇ?
ਹਾਂ, ਤੁਸੀਂ ਦੇਖੋ ਵੀ ਕਮਰਸ਼ੀਅਲ ਪ੍ਰਾਪਰਟੀ, ਜਿੱਥੇ ਤੁਸੀਂ ਕਮਰਸ਼ੀਅਲ ਕਰਨਾ ਹੈ ਕੰਮ, ਉੱਥੇ 90,000 ਰੁਪਏ ਕਿੱਲੇ ਦਾ ਰੇਟ ਕਿੰਨਾ ਕੁ ਹੁੰਦਾ? ਰੈੱਡ ਕਰਾਸ ਨੇ ਝੂਠ ਬੋਲ ਕੇ ਉਹ ਜਿਹੜੀ ਉਪਜਾਊ ਜ਼ਮੀਨ ਹੈ ਉਹਨੂੰ ਵੀਰਾਨੀ ਕਹਿ ਕੇ ਦਿੱਤਾ। ਸਭ ਤੋਂ ਪਹਿਲੀ ਗੱਲ ਕਿ ਰੈੱਡ ਕਰਾਸ ਨੇ ਕੋਈ ਬੋਲੀ ਨਹੀਂ ਕਰਾਈ, ਠੀਕ ਹੈ। ਉਸ ਤੋਂ ਬਾਅਦ ਦੂਜੀ ਗੱਲ, ਇਹਨਾਂ ਨੂੰ ਹੀ ਮਿਲਦੀ ਹੈ ਤੇ ਬੜੀ ਸੌਖੀ ਮਿਲ ਜਾਂਦੀ ਹੈ। ਤੇ ਤੀਜੀ ਗੱਲ, ਜਦੋਂ ਪੱਤਰਕਾਰ ਇਹਨਾਂ ਨੂੰ ਪੁੱਛਦੇ ਆ ਵੀ ਕੀ ਹੋਇਆ, ਇਹ ਕਹਿੰਦੇ ਜੀ ਸਾਨੂੰ ਤਾਂ ਪਤਾ ਹੀ ਨਹੀਂ ਕਿ ਰੈੱਡ ਕਰਾਸ ਵਾਲੇ ਕਹਿੰਦੇ ਵੀ ਕਿਉਂ ਦਿੱਤੀ ਹੈ ਜ਼ਮੀਨ। ਜਦੋਂ ਤੁਹਾਨੂੰ ਪਤਾ ਹੀ ਨਹੀਂ, ਫਿਰ ਦਿੱਤੀ ਕਿਵੇਂ ਗਈ? ਪਾਲਿਸੀ ਦੇ ਵਿੱਚ ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ the property should only be rented out for the fixed period of 3 to 5 year। ਮਤਲਬ 3 ਤੋਂ 5 ਸਾਲ ਲਈ ਜਿਹੜੀ ਹੈਗੀ ਪ੍ਰਾਪਰਟੀ ਰੈਂਟ ਤੇ ਦਿੱਤੀ ਜਾ ਸਕਦੀ ਹੈ, ਉਸ ਤੋਂ ਬਾਅਦ ਦਿੱਤੀ ਨਹੀਂ ਜਾ ਸਕਦੀ। ਤੇ ਇਹ 30 ਸਾਲਾਂ ਲਈ ਦੇਈ ਜਾਂਦੇ ਨੇ,
30 ਸਾਲਾਂ ਵਾਸਤੇ, ਉਹ ਵੀ ਬਿਨਾਂ ਬੋਲੀ ਤੋਂ।
ਉਹ ਵੀ ਬਿਨਾਂ ਬੋਲੀ ਤੋਂ। ਸਭ ਨੂੰ ਪਤਾ ਵੀ 30 ਸਾਲਾਂ, 33 ਸਾਲਾਂ, 99 ਸਾਲਾਂ ਲੀਜ਼ ਕਿਉਂ ਹੁੰਦੀ ਹੈ, ਕੌਣ ਪੁੱਛਦਾ ਮੁੜ ਕੇ ਕਿਹਨੇ ਖਾਲੀ ਕਰਨੀਆਂ ਹੁੰਦੀਆਂ ਨੇਗੀਆਂ, ਸਭ ਨੂੰ ਪਤਾ ਹੀ ਹੈ ਕੀ ਹੁੰਦੀਆਂ ਨੇ।
ਇਹ ਕੇਸ 'ਚ ਹੋਣਾ ਕੀ ਚਾਹੀਦਾ ਤੁਹਾਡੇ ਹਿਸਾਬ ਨਾਲ?
ਨਹੀਂ, ਬਿਲਕੁਲ ਇਹ ਲੀਜ਼ ਕੈਂਸਲ ਹੋਣੀ ਚਾਹੀਦੀ ਹੈ। ਹੋਣਾ ਕੀ ਚਾਹੀਦਾ? ਇਹ ਮਤਲਬ ਇਲੀਗਲ ਤੌਰ ਤੇ ਦਿੱਤੀ ਹੋਈ ਲੀਜ਼ ਹੈਗੀ ਤੇ ਨੈਚੁਰਲੀ ਹੈ, ਜੇ ਨਹੀਂ ਕੈਂਸਲ ਕਰਨਗੇ ਤਾਂ ਕੋਰਟ 'ਚ ਜਾ ਕੇ ਕੈਂਸਲ ਕਰਾ ਲੂ ਕੋਈ। ਜਿਹੜੀ ਕੋਈ ਗਲਤ ਗੱਲ ਹੋਈ ਹੈ, ਸਿੰਪਲ ਗੱਲ ਹੈ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ, ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਭਗਵੰਤ ਮਾਨ ਜੀ ਕਹਿੰਦੇ ਹਾਂਜੀ ਕਰਾਵਾਂਗੇ ਜਾਂਚ। ਪਹਿਲੀ ਗੱਲ ਤਾਂ ਜਦੋਂ ਕੋਈ ਜਿੱਥੇ ਫੜੇ ਜਾਂਦੇ ਬੋਲਦੀ ਨਹੀਂ ਉਹ। ਜੇ ਕੋਈ ਜਾਂਚ ਹੋਣੀ ਚਾਹੀਦੀ ਚੰਗੇ ਕਿਸੇ ਕੋਈ ਜਾਂਚ ਏਜੰਸੀ ਤੋਂ ਹੋਵੇ ਜਾਂ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ, ਅਦਰਵਾਈਜ਼ ਇਹ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਮਤਲਬ ਇੱਕ ਆਮ ਆਦਮੀ ਪਾਰਟੀ ਦਾ ਆਗੂ ਜਿਹਨੂੰ ਪਹਿਲਾਂ ਨਿਯਮਾਂ ਨੂੰ ਛਿੱਕੇ ਟੰਗ ਕੇ ਤੁਸੀਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਚੇਅਰਮੈਨ ਬਣਾਇਆ, ਉਸ ਤੋਂ ਬਾਅਦ ਹੁਣ ਉਹਨੂੰ ਇਹ ਬਹੁ ਕਰੋੜੀ ਜ਼ਮੀਨ ਦਿੱਤੀ ਜਾ ਰਹੀ ਹੈ 30 ਸਾਲਾਂ ਲੀਜ਼ ਵਾਸਤੇ। ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਕਿਹੜੇ ਇਹ ਕੋਈ ਪਲੇਅਰ ਰਹੇ ਹੈ, ਇੰਟਰਨੈਸ਼ਨਲ ਪਲੇਅਰ ਨੇ, ਜਾਂ ਕੋਈ ਇਹਨਾਂ ਦਾ ਕੋਈ ਸਪੋਰਟਸ ਪ੍ਰਮੋਟਰ ਰਹੇ ਹੈ ਪਹਿਲਾਂ ਵੀ ਇਹਨਾਂ ਨੂੰ ਤੁਸੀਂ ਸਪੋਰਟਸ ਅਕੈਡਮੀ ਦੇ ਨਾਲ ਤੁਸੀਂ ਜ਼ਮੀਨ ਦੇਈ ਜਾਂਦੇ ਹੋ? ਹੋਟਲੀਅਰ ਰਹੇ ਆ, ਹੋਟਲਾਂ ਦੇ ਮਾਲਕ, ਸ਼ਰਾਬ ਦੇ ਠੇਕੇ ਜਾਂ ਆਪਣਾ ਗੱਡੀਆਂ ਦੇ ਸ਼ੋਰੂਮ, ਆਹ ਕੰਮ ਰਿਹਾ, ਕਾਰੋਬਾਰੀ ਰਹੇ ਆ।
ਕਾਰੋਬਾਰੀ
ਉਸ ਤੋਂ ਬਾਅਦ ਤੁਸੀਂ ਧੱਕੇ ਨਾਲ ਹੁਣ ਪੀਸੀਏ ਦਾ ਚੇਅਰਮੈਨ ਬਣਾ ਦੋ, ਉਹ ਵੀ ਰੂਲਸ ਨੂੰ ਛਿੱਕੇ ਟੰਗ। ਭਗਵੰਤ ਮਾਨ ਸਾਹਿਬ ਦੇ ਮੈਂ ਸਮਝਦਾ ਵੀ ਨੌਲੇਜ 'ਚ ਹੀ ਹੋਣੀ, ਕਿਉਂਕਿ ਐਂ ਤਾਂ ਹੋ ਨਹੀਂ ਸਕਦਾ ਕਿ ਐਡੀ ਵੱਡੀ ਜਿਹੜੀ ਗੱਲ ਹੈ ਉਹਨਾਂ ਦੀ ਨੌਲੇਜ ਤੋਂ ਬਿਨਾਂ ਹੋਵੇ। ਜੇ ਉਹਨਾਂ ਦੀ ਨੌਲੇਜ ਤੋਂ ਬਿਨਾਂ ਹੋ ਰਹੀ ਹੈ ਗੱਲ, ਐਡੀ ਵੱਡੀ ਇੰਨੀ ਲੈਂਡ ਜਿਹੜੀ 30 ਸਾਲਾਂ ਲਈ ਦਿੱਤੀ ਜਾ ਰਹੀ ਹੈ, ਫਿਰ ਮੈਂ ਸਮਝਦਾ ਕਿ ਫਿਰ ਸਰਕਾਰ ਬਣਾਏ ਦਾ ਕੀ ਫਾਇਦਾ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਪੰਜਾਬੀ ਦੀ ਨਾ ਇੱਕ ਕਹਾਵਤ ਹੈ, ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ। ਤੇ ਆਮ ਆਦਮੀ ਪਾਰਟੀ ਦੇ ਜਦੋਂ ਕੰਮ ਦੇਨੇ ਆ, ਇਹੋ ਜਿਹਾ ਕੁਛ ਹੀ ਦਿਸਦਾ ਸਾਰੇ ਪਾਸੇ। ਜਦੋਂ ਕੁਛ ਵੀ ਵੰਡਣ ਦੀ ਗੱਲ ਆਉਂਦੀ ਹੈ, ਕੋਈ ਕੁਛ ਵੀ ਹੋਵੇ, ਇਹਨਾਂ ਦੇ ਆਪਦੇ ਮੂਹਰੇ ਆਉਂਦੇ ਆ, ਕੋਈ ਆਪਦਾ ਆਗੂ ਆ ਗਿਆ ਜਾਂ ਕੋਈ ਵੀ ਹੋਰ ਆ ਗਿਆ।
ਇਹ ਜੀ ਇੱਕ ਹੋਰ ਘਟਨਾ ਬਠਿੰਡੇ ਹੋਈ ਹੈ ਤੇ RTI activist Manik Goyal ਇੱਕ ਵੱਡਾ ਖੁਲਾਸਾ ਲੈ ਕੇ ਆਏ ਆ ਆਪਣੇ ਨਾਲ ਦੇ ਬਾਈ। ਬਾਈ ਤੋਂ ਜਾਣਦੇ ਆ ਕੀ ਗੱਲ ਕੀ ਹੋਈ ਹੈ। ਸਵਾਗਤ ਹੈ ਬਾਈ।
Thank you ਜੀ।
ਕੀ ਕੀ ਕੇਸ ਕੀ ਆ ਬਾਈ ਇਹ?
ਦੇਖੋ ਜੀ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਨੇਗੇ ਮਹਿਤਾ ਜੀ, ਅਮਰਜੀਤ ਮਹਿਤਾ।
ਹਾਂਜੀ।
ਉਹਨਾਂ ਦੇ ਬੇਟੇ ਨੂੰ, ਉਹਨਾਂ ਦੇ ਪੁੱਤਰ ਨੂੰ ਨਰੂਆਣਾ ਪਿੰਡ ਹੈਗਾ ਬਠਿੰਡੇ ਦੇ ਕੋਲੇ, ਬਾਦਲ ਪਹਿਲਾ ਪਿੰਡ ਹੀ ਹਾਂ, ਉੱਥੇ ਨੇੜੇ ਹੀ ਏਮਜ਼ ਹੈਗਾ, ਨੇੜੇ ਹੀ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਹੈ, ਨੇੜੇ ਹੀ ਉੱਥੇ ਆਪਣਾ RTO office ਹੈ, ਟਰੈਕ ਜਿੱਥੇ ਹੈਗਾ, ਮਤਲਬ ਪ੍ਰਾਈਮ ਲੈਂਡ ਹੈਗੀ ਕਰੋੜਾਂ ਦੀ।
ਬਾਦਲ ਰੋਡ ਤੇ ਪਹਿਲਾ ਪਿੰਡ ਹੀ ਜੋ ਬਠਿੰਡੇ ਵਾਲੇ ਪਾਸੇ ਜਾਂਦੇ ਆ। ਹਾਂਜੀ। ਮਤਲਬ ਡਿਵੈਲਪ ਬਠਿੰਡਾ ਉਧਰਲੇ ਪਾਸੇ ਹੋ ਰਿਹਾ ਨਾ ਹੁਣ,
ਉਧਰਲੇ ਪਾਸੇ ਡਿਵੈਲਪ ਹੋ ਰਿਹਾ, ਉੱਥੇ ਪਲਾਟ ਕੱਟੇ ਜਾ ਰਹੇ, ਫਲੈਟ ਵੀ ਬਣ ਰਹੇ ਨੇ।
ਸਾਰਾ ਕੁਝ ਉਧਰ ਹੀ ਹੋ ਰਿਹਾ ਬਾਈ ਅੱਜ ਕੱਲ੍ਹ।
ਹਾਂ, ਤੇ ਉੱਥੇ ਜਿਹੜੀ ਪ੍ਰਾਈਮ ਲੈਂਡ ਹੈ, ਬਹੁਤ ਕਰੋੜੀ ਜ਼ਮੀਨ ਹੈ, ਉਹ ਰੈੱਡ ਕਰਾਸ ਨੇ ਜ਼ਮੀਨ ਹੈਗੀ ਆ ਉਹ 30 ਸਾਲਾਂ ਵਾਸਤੇ 11 ਕਿੱਲੇ ਉਹ ਲੀਜ਼ ਤੇ ਦਿੱਤੀ ਚੇਅਰਮੈਨ ਸਾਹਿਬ ਦੇ ਬੇਟੇ ਨੂੰ, ਤੇ ਜਿਹੜਾ ਹੈਗਾ ਕਮਰਸ਼ੀਅਲ ਕੰਮ ਦੇ ਲਈ, ਤੇ ਕਿਰਾਇਆ ਹੈਗਾ ਸਿਰਫ 90,000 ਰੁਪਏ ਕਿੱਲਾ।
ਹਾਂਜੀ। ਓਕੇ। ਹਰ ਸਾਲ ਦੇਣੀ
ਹਾਂ, ਤੁਸੀਂ ਦੇਖੋ ਵੀ ਕਮਰਸ਼ੀਅਲ ਪ੍ਰਾਪਰਟੀ, ਜਿੱਥੇ ਤੁਸੀਂ ਕਮਰਸ਼ੀਅਲ ਕਰਨਾ ਹੈ ਕੰਮ, ਉੱਥੇ 90,000 ਰੁਪਏ ਕਿੱਲੇ ਦਾ ਰੇਟ ਕਿੰਨਾ ਕੁ ਹੁੰਦਾ? 80-85 ਹਜ਼ਾਰ ਰੁਪਈਆ ਤਾਂ ਉੱਥੇ, 80-80 ਹਜ਼ਾਰ ਰੁਪਈਆ ਤਾਂ ਅੱਜ ਕੱਲ੍ਹ ਜੇ ਮੋਟਰ ਲਾ ਕੇ ਤੁਸੀਂ ਐਗਰੀਕਲਚਰ ਲੈਂਡ ਦੋ ਤਾਂ ਉਹਦਾ ਹੋਇਆ ਪਿਆ।
ਬਈ, ਸਾਰੀ ਜ਼ਮੀਨ ਉਧਰਲੇ ਪਾਸੇ ਝੋਨੇ ਵਾਲੀ ਆ
ਔਰ ਉਹ ਝੂਠ, ਹਾਂ, ਝੋਨੇ ਵਾਲੀ ਜ਼ਮੀਨ ਹੈ, ਔਰ ਉਹ ਝੂਠ ਬੋਲ ਕੇ, ਰੈੱਡ ਕਰਾਸ ਨੇ ਝੂਠ ਬੋਲ ਕੇ ਉਹ ਜਿਹੜੀ ਉਪਜਾਊ ਜ਼ਮੀਨ ਹੈ ਉਹਨੂੰ ਵਰਾਨੀ ਕਹਿ ਕੇ ਦਿੱਤਾ।
ਜੀ। ਨਰੂਆਣੇ ਚ ਵੀਰਾਨੀ ਜ਼ਮੀਨ,
ਹਾਂ, ਐਗਰੀਕਲਚਰ ਲੈਂਡ ਹੈ, ਉੱਥੇ ਖੇਤੀ ਹੁੰਦੀ ਰਹੀ ਹੈ, ਉੱਥੇ ਉਹਨੂੰ ਵਰਾਨੀ ਜ਼ਮੀਨ ਕਹਿ ਕੇ ਦੇਈ ਜਾਂਦਾ ਰੈੱਡ ਕਰਾਸ।
ਇਹ ਮਜ਼ਾਕ ਹੈ।
ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਉੱਥੇ ਇਹਨਾਂ ਨੂੰ ਸਭ ਤੋਂ ਪਹਿਲੀ ਗੱਲ ਕਿ ਰੈੱਡ ਕਰਾਸ ਨੇ ਕੋਈ ਬੋਲੀ ਨਹੀਂ ਕਰਾਈ, ਠੀਕ ਹੈ। ਉਸ ਤੋਂ ਬਾਅਦ ਦੂਜੀ ਗੱਲ, ਇਹਨਾਂ ਨੂੰ ਹੀ ਮਿਲਦੀ ਹੈ ਤੇ ਬੜੀ ਸੌਖੀ ਮਿਲ ਜਾਂਦੀ ਹੈ। ਤੇ ਤੀਜੀ ਗੱਲ, ਜਦੋਂ ਪੱਤਰਕਾਰ ਇਹਨਾਂ ਨੂੰ ਪੁੱਛਦੇ ਆ ਵੀ ਕੀ ਹੋਇਆ, ਇਹ ਕਹਿੰਦੇ ਜੀ ਸਾਨੂੰ ਤਾਂ ਪਤਾ ਹੀ ਨਹੀਂ ਕਿ ਰੈੱਡ ਕਰਾਸ ਵਾਲੇ ਕਹਿੰਦੇ ਵੀ ਕਿਉਂ ਦਿੱਤੀ ਹੈ ਜ਼ਮੀਨ, ਜਦੋਂ ਤੁਹਾਨੂੰ ਪਤਾ ਹੀ ਨਹੀਂ ਫਿਰ ਦਿੱਤੀ ਕਿਵੇਂ ਗਈ, ਫਿਰ ਉਹਨਾਂ ਨੂੰ ਅਲਾਟ ਕਿਵੇਂ ਹੋ ਗਈ, ਠੀਕ ਹੈ। ਅਮਰਜੀਤ ਮਹਿਤਾ ਜੀ ਕਹਿੰਦੇ ਇੱਕ ਅਖਬਾਰ ਨੂੰ ਕਿ ਇਹ ਜ਼ਮੀਨ ਅਸੀਂ ਇਨਵੈਸਟ ਪੰਜਾਬ ਦੇ ਵਿੱਚ ਦੱਸਾਂਗੇ ਕਿਉਂ ਦਿੱਤੀ ਹੈ, ਠੀਕ ਹੈ। ਇੱਕ ਅਫਸਰ ਕਹਿੰਦੇ ਜੀ ਇੱਥੇ ਸਪੋਰਟਸ ਐਕਟੀਵਿਟੀ ਹੋਣੀ ਹੈ ਕੋਈ। ਮਤਲਬ ਇੱਕ ਆਮ ਆਦਮੀ ਪਾਰਟੀ ਦਾ ਆਗੂ ਜਿਹਨੂੰ ਪਹਿਲਾਂ ਨਿਯਮਾਂ ਨੂੰ ਛਿੱਕੇ ਟੰਗ ਕੇ ਤੁਸੀਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਚੇਅਰਮੈਨ ਬਣਾਇਆ, ਉਸ ਤੋਂ ਬਾਅਦ ਹੁਣ ਉਹਨੂੰ ਇਹ ਬਹੁ ਕਰੋੜੀ ਜ਼ਮੀਨ ਦਿੱਤੀ ਜਾ ਰਹੀ ਹੈ 30 ਸਾਲਾਂ ਲੀਜ਼ ਵਾਸਤੇ। ਤੁਸੀਂ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਜਦੋਂ ਜਿਹੜੀ ਆਪਣੀ ਰੈੱਡ ਕਰਾਸ ਦੀ, ਪੰਜਾਬ ਰੈੱਡ ਕਰਾਸ ਦੀ ਨਾ ਪਾਲਿਸੀ ਹੈਗੀ, ਰੈਂਟਿੰਗ ਦੀ ਪਾਲਿਸੀ, ਉਹਨੂੰ ਪੜ੍ਹਿਓ।
ਹਾਂਜੀ ਜੀ।
ਉਹਦੇ 'ਚ ਪਹਿਲੀ ਗੱਲ ਤਾਂ ਸਾਫ਼ ਲਿਖੀ ਹੈ ਵੀ ਜਿਹੜੀ PWD ਦੇ ਇੱਕ ਐਕਸੀਅਨ ਤੋਂ ਇਹਦੀ ਜਿਹੜੀ ਅਸੈਸਮੈਂਟ ਕਰਾਉਣੀ ਚਾਹੀਦੀ ਹੈ। ਹੁਣ ਇਹਨਾਂ ਨੇ ਕੀ ਕੀਤਾ, ਅਸੈਸਮੈਂਟ ਕਰਾਈ, ਜੇ ਕਰਾਈ ਵੀ ਹੋਊਗੀ ਤਾਂ ਅਸੈਸਮੈਂਟ ਕਰਾਈ ਹੋਣੀ ਐਗਰੀਕਲਚਰ ਲੈਂਡ ਦੀ, ਪਰ
ਮਤਲਬ ਵੀ ਇਹ ਕੰਮ ਜਿਹੜਾ ਮਤਲਬ ਹੈਗਾ ਜ਼ਮੀਨ ਹੈ, ਇੱਥੇ ਸਿਰਫ ਖੇਤੀ ਹੋ ਸਕਦੀ ਹੈ, ਇੱਥੇ ਵੀਰਾਨੀ ਪਈ ਆ, ਇਹ 'ਚ ਦਿਖਾਇਆ ਗਿਆ
ਜ਼ਮੀਨ ਹੈ, ਹਾਂ, ਐਗਰੀਕਲਚਰ ਲੈਂਡ ਦੀ ਅਸੈਸਮੈਂਟ ਕਰਾ ਲਈ ਹੋਊਗੀ ਤੇ ਐਗਰੀਕਲਚਰ ਲੈਂਡ ਤੋਂ ਵੀ ਥੱਲੇ ਕਰਾਈ ਹੋਣੀ ਕਿਉਂਕਿ ਵਰਾਨੀ ਦੱਸੀ ਜਾਂਦੀ ਹੈ।
ਜੀ। ਜੀ
ਉਸ ਤੋਂ ਬਾਅਦ ਦਿੱਤੀ ਕਿਵੇਂ ਜਾ ਰਹੀ ਕਮਰਸ਼ੀਅਲ ਦੀ, ਕਮਰਸ਼ੀਅਲ ਲੈਂਡ ਦੀ ਅਸੈਸਮੈਂਟ ਨਹੀਂ ਕਰਾਈ ਹੋਣੀ ਵੀ ਕੀ ਕੀ ਰੈਂਟ ਹੋਣਾ ਚਾਹੀਦਾ।
ਜੀ।
B&R ਤੋਂ ਇਹਨਾਂ ਦੇ ਐਕਸੀਅਨ ਤੋਂ ਕੀ ਇਹਨਾਂ ਨੇ ਕਮਰਸ਼ੀਅਲ ਲੈਂਡ ਦੀ ਕਰਾਈ ਅਸੈਸਮੈਂਟ ਵੀ ਕੀ ਹੋਣੀ ਚਾਹੀਦੀ ਹੈ? ਤੇ ਦੂਜਾ ਜਿਹੜਾ ਸਭ ਤੋਂ ਵੱਡਾ ਰੂਲ ਇਹਨਾਂ ਛਿੱਕੇ ਟੰਗਿਆ ਪਾਲਿਸੀ ਦੇ ਵਿੱਚ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ the property should only be rented out for the fixed period of 3 to 5 year। ਮਤਲਬ 3 ਤੋਂ 5 ਸਾਲ ਲਈ ਜਿਹੜੀ ਹੈਗੀ ਪ੍ਰਾਪਰਟੀ ਰੈਂਟ ਤੇ ਦਿੱਤੀ ਜਾ ਸਕਦੀ ਹੈ, ਉਸ ਤੋਂ ਬਾਅਦ ਦਿੱਤੀ ਨਹੀਂ ਜਾ ਸਕਦੀ। ਤੇ ਇਹ 30 ਸਾਲਾਂ ਲਈ ਦੇਈ ਜਾਂਦੇ ਨੇ।
ਤੇ ਇਹ ਦਿੱਤੀ 30 ਸਾਲਾਂ ਵਾਸਤੇ, ਤੇ ਉਹ ਵੀ ਬਿਨਾਂ ਬੋਲੀ ਤੋਂ।
ਹਾਂ, ਉਹ ਵੀ ਬਿਨਾਂ ਬੋਲੀ ਤੋਂ।
ਮੈਂ ਵੀ ਜ਼ਮੀਨ ਇਹਨਾਂ ਨੇ ਕਿਸੇ ਨੂੰ ਮਤਲਬ ਠੇਕੇ ਤੇ ਲਾ ਲਓ ਵੀ ਠੇਕੇ ਤੇ ਦੇਣੀ ਸੀ, ਪਰ ਸਿਰਫ ਆਹੀ ਬੰਦੇ ਨੂੰ ਦਿੱਤੀ ਜਾਊਗੀ, ਹੋਰ ਕਿਸੇ ਨੂੰ ਮੌਕਾ ਹੀ ਨਹੀਂ।
ਹਾਂ, ਲੀਜ਼ ਆਊਟ ਕਰਨੀ ਹੈ ਤੁਸੀਂ ਕਮਰਸ਼ੀਅਲ ਪ੍ਰਾਪਰਟੀ ਤੇ ਉਹਨੂੰ ਤੁਸੀਂ ਕੁਝ ਵੀ ਉਹਦਾ ਪੂਰਾ ਨਹੀਂ ਹੁੰਦਾ, ਘੱਟ ਰੇਟ ਹੈਗਾ, ਉਹ ਵੀਡੀਓ ਦੇ ਵਿੱਚ ਬੋਲੀ ਜਾਂਦੇ 2-3 ਲੱਖ ਰੁਪਇਆ ਕੋਈ ਐਗਰੀ ਵਰਾਨੀ ਜ਼ਮੀਨ ਦਾ ਰੇਟ ਬੋਲੀ ਜਾਂਦੇ ਨੇਗੇ, ਪਰ ਵਰਾਨੀ ਤੋਂ ਬਾਅਦ ਇੱਕ ਐਗਰੀਕਲਚਰ ਲੈਂਡ ਆਉਂਦੀ ਹੈ, ਫਿਰ ਉਸ ਤੋਂ ਬਾਅਦ ਕਮਰਸ਼ੀਅਲ ਲੈਂਡ ਆਉਂਦੀ ਹੈ। ਕਮਰਸ਼ੀਅਲ ਦੀ ਵੀ ਜਿਹੜੀ ਹੈਗੀ ਹੈ ਕੋਈ ਅਸੈਸਮੈਂਟ ਕਰਾ ਕੇ ਇਹਦਾ ਦੇਖੋ ਵੀ ਕੀ ਰੇਟ ਪੈਂਦਾ ਹੈਗਾ, ਤੇ ਹੈਗੀ ਵੀ 30 ਸਾਲਾਂ ਵਾਸਤੇ, ਜਿਹੜੀ ਕਿ ਪਾਲਿਸੀ ਦੇ ਵਿੱਚ ਲਿਖਿਆ ਹੋਇਆ ਰੈੱਡ ਕਰਾਸ ਪੰਜਾਬ ਦੀ ਵਿੱਚ ਕਿ 3 to 5 year ਵਾਸਤੇ ਦਿੱਤੀ ਜਾ ਸਕਦੀ ਹੈ ਓਨਲੀ ਮੈਕਸਿਮਮ। ਤੁਸੀਂ ਦੇਖੋ ਵੀ ਕਿਵੇਂ ਪੈਰ ਪੈਰ ਤੇ ਇਹ ਜਿਹੜੇ ਹੈਗੇ ਰੂਲਸ ਨੂੰ ਛਿੱਕੇ ਤੇ ਟੰਗਿਆ ਗਿਆ। ਉਸ ਤੋਂ ਬਾਅਦ ਜਿਹੜੀ ਜਦੋਂ ਕੋਈ ਸਰਕਾਰ ਇਹੋ ਜਿਹਾ ਕੰਮ ਕਰਦੀ ਹੈ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਚੀਜ਼ ਦਾ ਆਪਣਾ ਉਹ ਚੀਜ਼ ਨੂੰ ਅਸੈਸਮੈਂਟ ਕੀਤੀ ਜਾਂਦੀ ਹੈ ਜਿਹੜੀ ਪਾਰਟੀ ਹੁੰਦੀ ਹੈ ਸਾਹਮਣੇ।
ਹਾਂਜੀ
ਤੁਸੀਂ ਜਿਹੜੀ ਹੈਗੀ ਹੈ ਪਾਰਟੀ ਬਾਰੇ ਪੁੱਛ ਲਓ ਤੁਸੀਂ, ਉੱਥੇ ਕਿੰਨੇ ਹੀ ਇਨਸੋਲਵੈਂਸੀ ਦੇ ਨੋਟਿਸ ਇਹਨਾਂ ਦੇ ਆਨਲਾਈਨ ਪਏ ਨੇਗੇ ਪੁਰਾਣੇ, ਹਨਾ, ਕਿੰਨੇ ਹੀ ਇਹਨਾਂ ਦੀ ਨਿਲਾਮੀ ਹੋਈ ਹੈਗੀ ਜਿਹੜੀ ਸ਼ੋਰੂਮਾਂ ਦੀ ਬੈਂਕਾਂ ਨੇ ਨਿਲਾਮੀ ਕੀਤੀ ਹੋਈ ਹੈਗੀ, ਤੇ ਕਿੰਨੇ ਹੀ ਜਿਹੜੇ ਹੈਗੇ ਆ ਬੈਂਕਰਪਸੀ ਦੇ ਕੇਸ ਪੁਰਾਣੇ ਜਿਹੜੇ ਆਪਾਂ ਪੜ੍ਹਦੇ ਹੈਗੇ, ਹਨਾ।
ਹਾਂਜੀ।
ਫਰਮ ਮਤਲਬ ਤੁਸੀਂ ਦੇਖੋ ਕਿ ਐਕਸਾਈਜ਼ ਦੇ ਕਈ ਕੇਸ ਨੇ ਜਿਹਦੇ ਚ ਐਕਸਾਈਜ਼ ਯੂਟੀ ਨੇ ਯੂਟੀ ਦੇ ਵਿੱਚ ਚੰਡੀਗੜ੍ਹ ਨੇ ਰਿਕਮੈਂਡੇਸ਼ਨ ਕੀਤੀ ਹੈ ਕਿ ਇਹਨਾਂ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ, ਨੇ ਟੈਕਸ ਚੋਰੀ ਕੀਤੀ ਹੈਗੀ। ਪੁਰਾਣਾ ਕੇਸ ਮੈਂ ਪੜ੍ਹਦਾ ਪਿਆ ਸੀ ਆਨਲਾਈਨ। ਮਤਲਬ ਇੱਕ ਇਹੋ ਜਿਹੀ ਫਰਮ ਹੈਗੀ ਜਿਹੜੀ ਕੁਐਸਚਨੇਬਲ ਹੈ, ਜਿਹਦੇ ਪਹਿਲਾਂ ਹੀ ਇੰਨਾ ਕੁਝ ਜਿਹੜਾ ਹੈਗਾ ਤੁਹਾਡਾ ਪਬਲਿਕ ਡੋਮੇਨ ਦੇ ਵਿੱਚ ਪਿਆ ਹੈਗਾ ਕਿ ਇਹਨਾਂ ਨੇ ਮਤਲਬ ਕਿਤੇ ਟੈਕਸ ਪੂਰਾ ਨਾ ਦੇਣ ਦੀ ਗੱਲ ਆਉਂਦੀ ਪਈ ਹੈ ਕਿਤੇ।
ਕਿਹੜੀ ਫਰਮ ਦੀ ਗੱਲ ਕਰ ਰਹੇ ਆਪਾਂ?
ਜਿਹੜੀ ਇਹਨਾਂ ਦੀ ਮਹਿਤਾ ਮੋਟਰਸ, ਹਾਂ, ਮਹਿਤਾ ਸਾਹਿਬ ਦੀਆਂ ਫਰਮਾਂ ਨੇ, ਕਈ ਫਰਮਾਂ ਨੇ ਜਿਹਦੇ ਚੇਅਰਮੈਨ ਸਾਹਿਬ ਦੇ ਬੇਟੇ ਨੂੰ ਦਿੱਤੀ ਹੈ, ਤੇ ਉੱਥੋਂ ਉਦੋਂ ਬਾਅਦ ਕਈ ਕੇਸਿਸ ਵੀ ਹੈਗੇ ਹੈਗੇ, ਤੇ ਉਹ ਮਤਲਬ ਉਹ ਬੈਕਗ੍ਰਾਉਂਡ ਇੱਕ ਚੈੱਕ ਹੁੰਦੀ ਹੈ, ਉਹ ਵੀ ਕਿਉਂ ਨਹੀਂ ਕੀਤੀ ਗਈ?
ਮਹਿਤਾ ਸਾਹਿਬ ਦੀ, ਮੈਂ ਜਿਹੜੇ ਚੇਅਰਮੈਨ ਸਾਹਿਬ ਨੂੰ ਦਿੱਤੀ ਗਈ ਹੈ ਜ਼ਮੀਨ। ਓਕੇ,
ਸਿਰਫ ਇਹ ਕਿ ਇੱਕ ਆਮ ਆਦਮੀ ਪਾਰਟੀ ਦਾ
ਆਪ ਦਾ ਬੰਦਾ ਸੀ,
ਆਗੂ ਹੈਗਾ, ਇਨਫਲੂਐਂਸ਼ੀਅਲ ਹੈਗਾ ਤੇ ਉਹ ਪੀਸੀ ਦਾ ਅੱਜਕੱਲ੍ਹ ਚੇਅਰਮੈਨ ਹੈਗਾ ਇਹਨਾਂ ਦਾ। ਬਾਕੀ ਸਪੋਰਟਸ ਐਕਟੀਵਿਟੀ ਮੈਨੂੰ ਐਂ ਦੱਸੋ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ, ਕਿਹੜੇ ਇਹ ਕੋਈ ਪਲੇਅਰ ਰਹੇ ਨੇ, ਇੰਟਰਨੈਸ਼ਨਲ ਪਲੇਅਰ ਨੇ, ਜਾਂ ਕੋਈ ਇਹਨਾਂ ਦਾ ਕੋਈ ਸਪੋਰਟਸ ਪ੍ਰਮੋਟਰ ਰਹੇ ਆ ਪਹਿਲਾਂ ਵੀ ਇਹਨਾਂ ਨੂੰ ਤੁਸੀਂ ਸਪੋਰਟਸ ਅਕੈਡਮੀ ਦੇ ਨਾਲ ਤੁਸੀਂ ਜ਼ਮੀਨ ਦੇਈ ਜਾਂਦੇ ਹੋ? ਹੋਟਲੀਅਰ ਰਹੇ ਆ, ਹੋਟਲਾਂ ਦੇ ਮਾਲਕ, ਸ਼ਰਾਬ ਦੇ ਠੇਕੇ ਜਾਂ ਆਪਣਾ ਗੱਡੀਆਂ ਦੇ ਸ਼ੋਰੂਮ, ਆਹ ਕੰਮ ਰਿਹਾ, ਕਾਰੋਬਾਰੀ ਰਹੇ ਆ।
ਕਾਰੋਬਾਰੀ ਹੈ।
ਉਸ ਤੋਂ ਬਾਅਦ ਤੁਸੀਂ ਧੱਕੇ ਨਾਲ ਹੁਣ ਪੀਸੀ ਦਾ ਚੇਅਰਮੈਨ ਬਣਾਤਾ, ਉਹ ਵੀ ਰੂਲਸ ਨੂੰ ਛਿੱਕੇ ਟੰਗ ਕੇ। ਉਹ ਵੀ ਮੈਂ ਦੱਸੂਗਾ ਅੱਗੇ ਕਿਵੇਂ, ਉਹ ਵੀ ਕਦੇ ਟਾਈਮ ਆਉਣ ਤੇ ਖੁਲਾਸਾ ਕਰਾਂਗੇ ਵੀ ਕਿਵੇਂ ਕਨਸਟੀਟਿਊਸ਼ਨ ਨੂੰ ਛਿੱਕੇ ਟੰਗ ਕੇ ਪੀਸੀ ਦਾ ਚੇਅਰਮੈਨ ਬਣਾਇਆ ਗਿਆ। ਉਹ ਵੀ ਇੱਕ ਚਲੋ ਹੈਗੀ ਹੈ ਗੱਲ, ਉਹ ਵੀ ਸਾਡੇ ਕੋਲ ਪ੍ਰੂਫ ਹੈਗੇ ਆ। ਤੇ ਉਸ ਤੋਂ ਬਣਾਤਾ। ਹੁਣ ਤੁਸੀਂ ਇਸ ਛੇਤੀ ਸਪੋਰਟਸ ਰਿਲੇਟਡ ਜਿਹੜੀਆਂ ਹੈਗੀਆਂ ਤੁਸੀਂ ਇਹਨੂੰ ਜ਼ਮੀਨਾਂ ਲੀਜ਼ ਤੇ ਦੇਣ ਲੱਗ ਗਏ। ਮਤਲਬ ਸਾਰਾ ਕੁਝ ਹੀ ਛਿੱਕੇ ਤੇ ਟੰਗ ਕੇ ਕੀਤਾ ਜਾ ਰਿਹਾ ਹੈ। ਮੈਂ ਸਮਝ ਤੋਂ ਪਰੇ ਹੈ ਵੀ ਇਹ ਚੀਜ਼ਾਂ ਨੂੰ ਜਿਹੜੇ bhagwant mann ਸਾਹਿਬ, ਉਹਦਾ bhagwant mann ਸਾਹਿਬ ਦੇ ਮੈਂ ਸਮਝਦਾ ਵੀ ਨੌਲੇਜ 'ਚ ਹੀ ਹੋਣੀ, ਕਿਉਂਕਿ ਐਂ ਤਾਂ ਹੋ ਨਹੀਂ ਸਕਦਾ ਕਿ ਐਡੀ ਵੱਡੀ ਜਿਹੜੀ ਗੱਲ ਹੈ ਉਹਨਾਂ ਦੀ ਨੌਲੇਜ ਤੋਂ ਬਿਨਾਂ ਹੋਵੇ। ਜੇ ਉਹਨਾਂ ਦੀ ਨੌਲੇਜ ਤੋਂ ਬਿਨਾਂ ਹੋ ਰਹੀ ਹੈ ਗੱਲ, ਐਡੀ ਵੱਡੀ ਇੰਨੀ ਲੈਂਡ ਜਿਹੜੀ 30 ਸਾਲਾਂ ਲਈ ਦਿੱਤੀ ਜਾ ਰਹੀ ਹੈ, ਫਿਰ ਮੈਂ ਸਮਝਦਾ ਕਿ ਫਿਰ ਸਰਕਾਰ ਬਣਾਏ ਦਾ ਹੀ ਕੀ ਫਾਇਦਾ ਹੋਇਆ।
ਨਹੀਂ, ਜਿਹੜੀ ਇਹ ਜ਼ਮੀਨ ਸੀ ਰੈੱਡ ਕਰਾਸ ਨੂੰ ਵੀ ਕਿਸੇ ਨੇ ਅੱਗੇ ਦਾਨ ਕੀਤੀ ਸੀਗੀ ਇਹ।
ਬਿਲਕੁਲ ਬਿਲਕੁਲ। ਜਿੰਨਾ ਮੈਂ ਸੁਣਿਆ ਇੱਕ ਲੇਡੀ ਸੀਗੇ ਜਿਨ੍ਹਾਂ ਦੇ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਲੈਂਡ ਇਹ ਸੰਤਾਨ ਨਾ ਹੋਣ ਕਰਕੇ ਦਿੱਤੀ, ਲੈਂਡ ਇਹ ਦਾਨ ਦਿੱਤੀ ਰੈੱਡ ਕਰਾਸ ਨੂੰ ਸੋਸ਼ਲ ਕੰਮ ਲਈ, ਕਿ ਲੋਕ ਭਲਾਈ ਦੇ ਕੰਮਾਂ ਲਈ ਇਹ ਜਿਹੜੀ ਲੈਂਡ ਹੈਗੀ ਉਹਨਾਂ ਨੇ ਦਾਨ ਕੀਤੀ ਰੈੱਡ ਕਰਾਸ ਨੂੰ।
ਜੀ,
ਤੇ ਹੁਣ ਰੈੱਡ ਕਰਾਸ ਕੀ ਕਰ ਰਿਹਾ ਹੈ?
ਵੀ ਰੈੱਡ ਕਰਾਸ ਦਾ ਕੰਮ ਮਤਲਬ ਪੈਸਾ ਕਮਾਉਣਾ ਥੋੜੀ ਆ,
ਰੈੱਡ ਕਰਾਸ ਦਾ ਕੰਮ ਪੈਸਾ ਉਹੀ ਹੈ ਨਾ। ਰੈੱਡ ਕਰਾਸ ਦੀ ਜਿਹੜੀ ਤੁਹਾਨੂੰ ਮੈਂ ਦੱਸਿਆ, ਆਹ ਜਿਹੜੀ ਰੈੱਡ ਕਰਾਸ ਦੀ ਪਾਲਿਸੀ ਹੈ ਨਾ, ਉਹਦੇ 'ਚ ਇਹ ਵੀ ਮੈਂਸ਼ਨ ਹੁੰਦਾ ਕਿ ਜਿਹੜੀ ਕੋਈ ਦਾਨ ਕੀਤੀ ਹੋਈ ਪ੍ਰਾਪਰਟੀ ਹੈ ਨਾ, ਉਹਨੂੰ ਉਸੇ ਕੰਮ ਲਈ ਵਰਤਿਆ ਜਾਵੇ ਜਿਹਦੇ ਲਈ ਉਹ ਦਿੱਤੀ ਗਈ ਹੈ। ਐਂ ਨਹੀਂ ਵੀ ਤੁਸੀਂ ਕਿਸੇ ਬੰਦੇ ਨੇ ਦਾਨ ਦਿੱਤੀ, ਤੁਸੀਂ ਉਹਦੇ ਉੱਤੇ ਹੋਟਲ ਪਾ ਲਿਓ, ਤੁਸੀਂ ਉੱਥੇ ਕਿਸੇ ਬੰਦੇ ਨੇ ਸੋਸ਼ਲ ਕੰਮ ਵਾਸਤੇ ਦਾਨ ਦਿੱਤੀ, ਤੁਸੀਂ ਉੱਥੇ ਕੋਈ ਆਪਣੀ ਕਮਰਸ਼ੀਅਲ ਉੱਥੇ ਕੋਈ ਫੈਕਟਰੀ ਲਾ ਕੇ ਬੈਠ ਜਾਓ, ਜਾਂ ਕੋਈ ਉੱਥੇ ਤੁਸੀਂ ਕਾਰੋਬਾਰ, ਤੁਸੀਂ ਉੱਥੇ ਕੋਈ ਆਪਣਾ ਕੋਈ ਕਮਰਸ਼ੀਅਲ ਇਹੋ ਜਿਹਾ ਕੰਮ ਕਰਕੇ ਬੈਠ ਜਾਓ ਜਿੱਥੇ ਤੁਸੀਂ ਬਹੁਤ ਸਾਰੇ ਕਰੋੜਾਂ ਰੁਪਏ ਕਮਾ ਸਕਦੇ ਹੋ, ਹਨਾ।
ਸੋਸ਼ਲ ਵਰਕ ਆ
ਮਤਲਬ ਇਹ ਕੰਮ ਨਹੀਂ ਹੋ ਸਕਦੇ ਹੁੰਦੇ। ਬਿਲਕੁਲ ਹਰ ਇੱਕ ਰੂਲ ਨੂੰ ਛਿੱਕੇ ਤੇ ਟੰਗਿਆ ਗਿਆ ਹੈਗਾ। ਤੇ ਮੈਂ ਸਮਝਦਾ ਸਾਡੀ ਤਾਂ ਇੱਕੋ ਹੀ ਮੰਗ ਹੈ ਕਿ ਸਾਡਾ ਕੋਈ ਮਹਿਤਾ ਸਾਹਿਬ ਨਾਲ ਜਾਂ ਕੋਈ ਕਿਸੇ ਆਮ ਆਦਮੀ ਪਾਰਟੀ ਨਾਲ ਕੋਈ ਮਤਲਬ ਇਹ ਨਹੀਂ ਹੈਗਾ ਕਿ ਕੋਈ ਸਾਡੀ ਜਿਹੜੀ ਗੱਲ ਕੋਈ ਗਲਤ ਗੱਲ ਹੋਈ ਹੈ, ਸਿੰਪਲ ਗੱਲ ਹੈ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ, ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਭਗਵੰਤ ਮਾਨ ਜੀ ਕਹਿੰਦੇ ਹਾਂਜੀ ਕਰਾਵਾਂਗੇ ਜਾਂਚ। ਪਹਿਲੀ ਗੱਲ ਤਾਂ ਜਦੋਂ ਕੋਈ ਜਿੱਥੇ ਫੜੇ ਜਾਂਦੇ ਬੋਲਦੇ ਨਹੀਂ ਉਹ। ਜੇ ਕੋਈ ਜਾਂਚ ਹੋਣੀ ਚਾਹੀਦੀ ਚੰਗੇ ਕਿਸੇ ਕੋਈ ਜਾਂਚ ਏਜੰਸੀ ਤੋਂ ਹੋਵੇ ਜਾਂ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ, ਅਦਰਵਾਈਜ਼ ਇਹ ਪੰਜਾਬ ਨੂੰ ਲੁੱਟਿਆ ਜਾ ਰਿਹਾ। ਤੁਸੀਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਹੋਣਾ ਕਿ ਉਧਰ ਮਾਜਰੀ ਵਾਲੇ ਪਾਸੇ ਖਰੜ ਬਲਾਕ ਦੇ ਵਿੱਚ ਵੀ ਮਹਿੰਗੀਆਂ ਜ਼ਮੀਨਾਂ 50-50 ਕਿੱਲੇ ਦੇ ਟੱਕ ਪੰਚਾਇਤਾਂ ਭੰਗ ਕਰਕੇ ਉਹਦੀ ਬੋਲੀ ਕਰਾਈ ਜਾਂਦੇ ਆ।
ਜੀ।
500 ਕਰੋੜ ਦੀ ਜ਼ਮੀਨ ਹੈ ਉਹ ਜਿਹਦਾ ਇਸ਼ਤਿਹਾਰ ਕੱਢਿਆ ਸੀਗਾ, ਪੰਚਾਇਤ ਭੰਗ ਕਰਤੀ, 50 ਕਿੱਲਿਆਂ ਦਾ ਇਸ਼ਤਿਹਾਰ ਕੱਢਤਾ ਮਾਜਰੀ ਦੇ ਵਿੱਚ ਖਰੜ ਬਲਾਕ ਚੰਡੀਗੜ੍ਹ ਦੇ ਨਾਲ ਕਿ ਇਹ ਜ਼ਮੀਨ ਦੀ ਅਸੀਂ ਲੀਜ਼ ਤੇ ਦੇਣੀ ਹੈ 33 ਸਾਲਾਂ ਵਾਸਤੇ। ਸਭ ਨੂੰ ਪਤਾ ਵੀ 30 ਸਾਲਾਂ, 33 ਸਾਲਾਂ, 99 ਸਾਲਾਂ ਲੀਜ਼ ਕਿਉਂ ਹੁੰਦੀ ਹੈ, ਕੌਣ ਪੁੱਛਦਾ ਮੁੜ ਕੇ ਕਿਹਨੇ ਖਾਲੀ ਕਰਨੀਆਂ ਹੁੰਦੀਆਂ ਨੇਗੀਆਂ, ਸਭ ਨੂੰ ਪਤਾ ਹੀ ਹੈ ਕੀ ਹੁੰਦੀਆਂ ਨੇ।
ਬਾਕੀ ਮਾਨ ਸਾਹਿਬ ਦਾ ਤਾਂ ਮਤਲਬ ਵਰਕਿੰਗ ਸਟਾਈਲ ਵੀ ਇਹ ਰਿਹਾ, ਜਦੋਂ ਕੋਈ ਵੀ ਘਪਲਾ ਹੁੰਦਾ ਜਾਂ ਕੁਝ ਵੀ ਸਾਹਮਣੇ ਆਉਂਦਾ ਉਹਨਾਂ ਦਾ ਮੇਰੇ ਕੋਲ ਕਲਿੱਪ ਆ, ਮੈਂ ਤੁਹਾਨੂੰ ਕੋਰਟ 'ਚ ਦੇਖੂੰਗਾ, ਬਾਅਦ 'ਚ ਕੁਝ ਨਹੀਂ ਹੁੰਦਾ। ਮਾਨਸਾ ਦੇ ਵਿਧਾਇਕ ਦਾ ਵੀ ਆਹੀ ਸੀ, ਉਹ ਤੋਂ ਪਹਿਲਾਂ ਕਈ ਕੇਸਾਂ 'ਚ ਹੋ ਗਿਆ ਹੁਣ ਤਾਂ
ਨਹੀਂ, ਉਹ ਦੇਖੋ ਡਰਾਵੇ ਨੇਗੇ ਬਿਨਾਂ ਗੱਲ ਦੇ। ਜੇ ਕੋਈ ਕਿਤੇ ਮਤਲਬ ਕੋਈ ਗੜਬੜੀ ਹੁੰਦੀ ਹੈ, ਜੇ ਕੋਈ ਹੈਗੀ ਹੈ ਤਾਂ ਤੁਸੀਂ ਉਹਦੀ ਜਾਂਚ ਕਰਾਓ।
ਜੀ।
ਬਾਕੀ ਕੋਰਟ ਤਾਂ ਇਹ ਜੇ ਤੁਹਾਡੇ ਕੋਲੇ ਕੋਰਟ ਹੈ, ਕੋਰਟਾਂ ਤਾਂ ਸਾਰਿਆਂ ਵਾਸਤੇ ਨੇ, ਤੁਹਾਡੇ ਕੋਲੇ ਵਕੀਲ ਹੈ, ਵਕੀਲ ਸਾਰਿਆਂ ਵਾਸਤੇ ਨੇ। ਪਰ ਗੱਲ ਇਹ ਹੈ ਵੀ ਜਿਹੜੀ ਲੋਕਾਂ ਨਾਲ ਧੱਕਾ ਕਰਦੇ ਪਏ ਹੋ, ਜਿਹੜੀ ਜ਼ਮੀਨ ਕੋਈ ਸੋਸ਼ਲ ਕੰਮ ਵਾਸਤੇ ਤੁਸੀਂ ਉੱਥੇ ਕੋਈ ਸੋਸ਼ਲ ਵਰਕ ਖੋਲੋ, ਲੋਕਾਂ ਦਾ ਭਲਾ ਕਰਨ ਲਈ ਕੋਈ ਉੱਥੇ ਚੀਜ਼ ਬਣਾਓ, ਲੋਕਾਂ ਦਾ ਫਾਇਦਾ ਵੀ ਹੋਵੇ। ਕਿ ਕਿਤੇ ਇੱਕ ਵਪਾਰੀ ਨੂੰ ਤੁਸੀਂ ਦੇ ਦਿਓ ਜ਼ਮੀਨ 30 ਸਾਲਾਂ ਵਾਸਤੇ, ਮੁੜ ਕੇ ਮਤਲਬ ਸਸਤੇ ਰੇਟ ਤੇ ਉਹਤੇ ਕਮਰਸ਼ੀਅਲ ਕੰਮ ਕਰੀ ਜਾਵੇ ਤੇ ਮੁੜ ਕੇ ਕੌਣ ਪੁੱਛਦਾ ਕਿਤੇ?
ਪਰ ਸਵਾਲ ਤਾਂ ਇੱਥੇ ਰੈੱਡ ਕਰਾਸ ਨੂੰ ਵੀ ਕਰਨਾ ਬਣਦਾ ਨਾ ਵੀ ਕੀ ਤੁਸੀਂ ਭਾਈ ਕਾਰੋਬਾਰ ਕਰਨਾ ਹੈ? ਜੇ ਕਾਰੋਬਾਰ ਕਰਨਾ ਆਪ ਕਰ ਲਓ, ਵੀ ਜ਼ਰੂਰੀ ਥੋੜੀ ਵੀ ਜੇ ਭਲਾ ਕਰਾਉਣਾ ਆਮ ਆਦਮੀ ਪਾਰਟੀ ਕਿਸੇ ਵੀ ਪਾਰਟੀ ਤੋਂ ਕਰਾਉਣਾ।
ਨਹੀਂ ਦੇਖੋ, ਨਹੀਂ, ਰੈੱਡ ਕਰਾਸ ਦੇ ਦੇਖੋ, ਰੈੱਡ ਕਰਾਸ ਨੇ ਕੋਈ ਹਾਊਸ ਦੀ ਮੀਟਿੰਗ ਨਹੀਂ ਬੁਲਾਈ। ਹੁੰਦਾ ਨਾ ਕਿ ਹਾਊਸ ਦੀ ਮੀਟਿੰਗ ਨਹੀਂ ਬੁਲਾਈ, ਜਿਹਦੇ 'ਚ ਐਡੀ ਵੱਡੀ ਤੁਸੀਂ ਪ੍ਰਾਪਰਟੀ ਰੈੱਡ ਕਰਾਸ ਦੀ 11 ਕਿੱਲੇ ਪ੍ਰਾਪਰਟੀ ਉਹ ਤੁਸੀਂ ਲੀਜ਼ ਤੇ ਦੇਣੀ ਹੈ, ਇੱਕ ਤਰੀਕੇ ਨਾਲ ਸੰਭਾਉਣੀ ਹੈ ਅਗਲੇ ਨੂੰ, ਉਹ ਤੁਸੀਂ ਕੋਈ ਹਾਊਸ ਦੀ ਮੀਟਿੰਗ ਨਹੀਂ ਬੁਲਾਈ, ਇੱਕ ਕੋਰ ਕਮੇਟੀ ਟਾਈਪ ਮੀਟਿੰਗ ਜੀ ਬੁਲਾ ਕੇ ਉਹਦੇ ਵਿੱਚ ਵੀ ਜਿਹੜੇ ਚਾਰ ਜੋ ਦੋ ਮੈਂਬਰ ਜਿਹੜੇ ਹੈਗੇ ਉਹਨਾਂ ਨੇ ਔਨ ਰਿਕਾਰਡ ਦੱਸਿਆ ਕਿ ਸਾਨੂੰ ਪਹਿਲੀ ਗੱਲ ਤਾਂ ਪੂਰੀ ਦੱਸੀ ਨਹੀਂ ਗਈ ਕਿ ਇਹ ਜ਼ਮੀਨ ਦਿੱਤੀ ਕਾਹਦੇ ਵਾਸਤੇ ਜਾ ਰਹੀ ਹੈ।
ਬਿਨਾਂ ਬੋਲੀ ਤੋਂ ਫਿਰ ਦਿੱਤੀ ਆ।
ਔਰ ਅਸੀਂ ਵਿਰੋਧ ਕੀਤਾ ਕਿ ਜੇ ਤੁਸੀਂ ਇਹ ਜ਼ਮੀਨ ਆਈਂ ਦੇਣੀ ਹੈ ਤਾਂ ਇੱਥੇ ਮੋਟਰ ਲਵਾਓ ਤੇ ਦੇ ਦਿਓ, ਆਏ ਸਾਲ ਠੇਕਾ ਆਊਗਾ, ਜਦੋਂ ਛੁਡਾਣੀ ਹੋਈ ਉਦੋਂ ਛੁਡਾ ਲਿਓ, 30 ਸਾਲਾਂ ਵਾਸਤੇ ਦੇਣ ਦਾ ਕੀ ਮਤਲਬ ਹੋਇਆ?
ਸਹੀ ਹੈ।
ਉੱਥੇ ਇੱਕ ਚੇਅਰਮੈਨ ਸਾਹਿਬ ਬੈਠੇ ਸੀਗੇ ਬਠਿੰਡੇ ਦੇ, ਬਠਿੰਡਾ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਸੀ ਸ਼ਾਇਦ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਪਤਾ ਹੈ ਕਿ ਕਿਉਂ ਦਿੱਤੀ ਹੈ ਜ਼ਮੀਨ? ਉਹ ਕਹਿੰਦੇ ਜੀ ਮੈਨੂੰ ਤਾਂ ਬੁਲਾਇਆ ਸੀ, ਮੈਂ ਚਲਾ ਗਿਆ, ਮੈਨੂੰ ਐਂ ਨਹੀਂ ਪਤਾ ਵੀ, ਉਹਨਾਂ ਨੂੰ ਐਂ ਨਹੀਂ ਪਤਾ ਵੀ ਜ਼ਮੀਨ ਕਿਉਂ ਦਿੱਤੀ ਹੈ। ਮਤਲਬ ਆਹ ਤੇ ਹਾਲ ਹੈ, ਸਿਰਫ ਸਾਈਨ ਕਰਾ ਕੇ ਫਟਾਫਟ ਕੰਮ ਕੀਤੇ ਜਾ ਰਹੇ ਨੇ ਤੇ ਵਿੱਚ ਅਫਸਰ ਜਿਹੜੇ ਡੀਸੀ ਸਾਹਿਬ, ਏਡੀਸੀ ਸਾਹਿਬ, ਹੋਰ ਜਿਹੜੇ ਹੈਗੇ ਰੈੱਡ ਕਰਾਸ ਦੇ ਜਿਹੜੇ ਸਾਰਾ ਕੰਮ ਦੇਖਦੇ ਆ, ਇਹਨਾਂ ਦੇ ਅੰਡਰ ਹੀ ਹੁੰਦਾ ਸਾਰਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ, ਉਹਨਾਂ ਨੂੰ ਵੀ ਸਵਾਲ ਬਣਦਾ ਕਿ ਇਹ ਸਾਰਾ ਕੁਝ ਹੋਇਆ ਕਿਵੇਂ? ਸਭ ਤੋਂ ਵੱਡੀ ਗੱਲ, ਜਦੋਂ ਰੈੱਡ ਕਰਾਸ ਦੀ ਪਾਲਿਸੀ ਦੇ ਵਿੱਚ ਲਿਖਿਆ ਪੰਜਾਬ ਦੇ ਵਿੱਚ ਵੀ 3 ਤੋਂ 5 ਸਾਲਾਂ ਲਈ ਦੇਣੀ ਚਾਹੀਦੀ ਹੈ, ਤੇ ਤੁਸੀਂ ਇਹ 30 ਸਾਲਾਂ ਲਈ ਕਿਵੇਂ ਦੇ ਸਕਦੇ ਹੋ? ਬਿਲਕੁਲ ਇਹ ਕੋਰਟ 'ਚ ਚੈਲੰਜ ਹੋਣ ਵਾਲੀ ਗੱਲ ਹੈ, ਕੋਈ ਗੱਲ ਨਹੀਂ।
ਇਹ ਕੇਸ 'ਚ ਹੋਣਾ ਕੀ ਚਾਹੀਦਾ ਤੁਹਾਡੇ ਹਿਸਾਬ ਨਾਲ?
ਨਹੀਂ, ਬਿਲਕੁਲ ਇਹ ਲੀਜ਼ ਕੈਂਸਲ ਹੋਣੀ ਚਾਹੀਦੀ ਹੈ। ਹੋਣਾ ਕੀ ਚਾਹੀਦਾ, ਇਹ ਮਤਲਬ ਇਲੀਗਲ ਤੌਰ ਤੇ ਦਿੱਤੀ ਹੋਈ ਲੀਜ਼ ਹੈਗੀ ਤੇ ਨੈਚੁਰਲੀ ਇਹ ਜੇ ਨਹੀਂ ਕੈਂਸਲ ਕਰਨਗੇ ਤਾਂ ਕੋਰਟ 'ਚ ਜਾ ਕੇ ਕੈਂਸਲ ਕਰਾ ਲੂ ਕੋਈ।
ਤਾਂ ਬਾਈ ਸਮਾਂ ਦਿੱਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you.
ਤਾਂ ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।